ਮਿੱਤਰੋ, ਅਠਾਰਾਂ ਕਿਲੋ ਦੁੱਧ ਤਿਆਰ ਮੱਝ ਤੁਹਾਨੂੰ ਦਿਖਾ ਰਹੇ ਹਾਂ। ਫੁੱਲ ਬੇਲ ਹੈ, ਫੁੱਲ ਕੱਦ ਕਾਠ ਆ, ਥਾਂਲੇ ਵੀ ਦੀ ਪੂਰੀ ਮਿੱਤਰੋ ਸਾਫ ਆ, ਬਹੁਤ ਸੋਹਣਾ ਫਿਕਸ ਹਵਾਨਾ, ਕੋਈ ਏਖੜ ਨਹੀਂ ਲਾਈ। ਨੈਚੁਰਲ ਲੇਵੇ ਤੇ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ। ਖੜੇ ਆ ਸਾਡੇ ਪਿੰਡ ਮਹਿਰਾਜ ਕੋਠੇ ਮਹਾ ਸਿੰਘ ਵਾਲੇ। ਤੇ ਕਦੋਂ ਸੂਈ ਹੈ ਤੇ ਕੀ ਬਾਈ ਨੇ ਰੇਟ ਕੀਤਾ, ਇਹਦੀ ਜਾਣਕਾਰੀ ਆਪਾਂ ਬਾਈ ਲੀਲੇ ਤੋਂ ਲਵਾਂਗੇ। ਵਜਨ ਫੁੱਲ ਹੈ, ਕੱਦ ਕਾਠ ਮਿੱਤਰੋ ਫੁੱਲ ਵਟਾ ਫੁੱਲ ਆ, ਤੁਸੀਂ ਦੇਖ ਸਕਦੇ ਹੋ। ਤੇ ਸਾਹਣ ਜਿਹੜੀ ਮਿੱਤਰੋ ਮੱਝ ਹੈ, ਕਿਹੜਾ ਸੂਆ ਇਹ ਸੂਈ ਹੈ, ਕਰਦੇ ਆ ਬਾਈ ਦੇ ਨਾਲ ਗੱਲਬਾਤ। ਫਿਰ ਆਪਾਂ ਕੈਮਰਾ ਨੇੜੇ ਕਰਕੇ ਥਣ ਫੇਰ ਤੁਹਾਨੂੰ ਦਿਖਾ ਦਈਏ, ਬਹੁਤ ਹੀ ਸਾਫ਼। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਰੋਕ ਲਓ ਜੀ ਇੱਥੇ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਵਧੀਆ ਜੀ।
ਠੀਕ ਹੈ ਸੇਤਾ ਜੀ।
ਹਾਂਜੀ ਹਾਂ।
ਸੂਆ ਮੱਝ ਦਾ ਕਿਹੜਾ ਜੀ?
ਚੌਥਾ ਜੀ ਜੀ।
ਚੌਥਾ ਸੂਆ ਸੂਈ ਆ।
ਹਾਂ ਹਾਂ ਜੀ ਹਾਂ।
ਕਿੰਨਾ ਦੁੱਧ ਤਿਆਰ ਹੈ ਇਸ ਵਕਤ?
ਐਸ ਅਠਾਰਾਂ ਕਿਲੋ ਤੋਲ ਦਿਆਂਗੇ ਜੀ।
ਠੀਕ ਹੈ, ਪਿਛਲੇ ਸੂਏ ਕਿੰਨਾ ਦਿੱਤਾ ਸੀ?
ਖੁੱਲਾ ਅਠਾਰਾਂ ਦਿੱਤਾ ਸੀ, ਜਿਹੜਾ ਹੁਣ ਵੀਹ ਕਰ ਦੂ ਜੀ ਵੈਸੇ ਹੁਣ।
ਐਤਕੀ ਮੰਨ ਲਾ ਵੀ ਕਿੰਨੇ ਦਿਨ ਹੋ ਗਏ ਸੂਈ ਨੂੰ?
ਅਸੀਂ ਗਿਆਰ੍ਹਵਾਂ ਦਿਨ ਆ।
ਗਿਆਰਾਂ। ਮਗਰ ਕੱਟਾ?
ਮਗਰ ਕੱਟਾ ਜੀ।
ਮਗਰ ਕੱਟਾ ਮਿੱਤਰੋ, ਗਿਆਰਾਂ ਦਿਨ ਹੋ ਗਏ ਸੂਈ ਨੂੰ, ਵੀਹ ਕਿਲੋ ਦੀ ਉਮੀਦ ਹੈ।
ਤਾਂ ਪੱਕਾ ਜੀ ਪੱਕਾ।
ਠੀਕ ਹੈ, ਅਠਾਰਾਂ ਕਿਲੋ ਤੋਲ ਕੇ ਦਿਓਗੇ?
ਹਾਂ, ਤੋਲ ਕੇ ਦੇਵਾਂਗੇ ਹੁਣ।
ਆ ਦੋਸਤੋ, ਵੈਸੇ ਤਾਂ ਸੌਦਾ ਹੋਈ ਜਾਣਾ, ਜੇਕਰ ਕੁਦਰਤੀ ਉੱਨੀ ਇੱਕੀ ਹੁੰਦੀ ਤਾਂ ਆਪਾਂ ਵੀਹ ਕਿਲੋ ਜਿੱਦੇ ਕਰਿਆ ਹੀ, ਹਫ਼ਤੇ ਦਸ ਦਿਨਾਂ ਤੇ ਮਿੱਤਰੋ ਦੁਬਾਰੇ ਵੀਡੀਓ ਬਣਾਵਾਂਗੇ। ਤੇ ਰੇਟ ਆਪਾਂ ਪੁੱਛਦੇ ਹਾਂ ਬਾਈ ਨੇ ਕੀ ਕਰਿਆ। ਇੱਕ ਵਾਰੀ ਤੋਰੋ ਜੀ ਮਾੜਾ, ਤੁਰਦੀ ਤੁਸੀਂ ਦੇਖ ਸਕਦੇ ਹੋ, ਫੁੱਲ ਕੱਦ ਕਾਠ ਆ, ਫੁੱਲ ਵਜਨ ਹੈ, ਚੰਗੀਆਂ ਮੱਝਾਂ ਦੇ ਵਿੱਚੋਂ ਮਿੱਤਰੋ ਆਉਂਦੀ ਆ। ਪਿੰਡ ਮਹਿਰਾਜ ਆ, ਕੋਠੇ ਮਹਾ ਸਿੰਘ ਵਾਲੇ। ਰੋਕ ਲਓ ਜੀ ਬਸ। ਲੀਲੇ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ। ਘਰੇਲੂ ਇਹ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ, ਦੁੱਧ ਦਾ ਬਾਈ ਦਾ ਕੰਮ ਹੈ, ਕਿਉਂਕਿ ਸ਼ਹਿਰ ਰਾਮਪੁਰਾ ਬਿਲਕੁਲ ਨੇੜੇ ਹੈ। ਤੇ ਰੇਟ ਫਿਰ ਕੀ ਕਰਤਾ ਜੀ ਇਹਦਾ?
ਨਾ ਤਿੰਨ ਲੱਖ ਕਰਦਾ ਬਾਈ ਜੀ।
ਤਿੰਨ ਲੱਖ ਮਾਨਤਾਨ ਹੋ ਜੂ।
ਹਾਂਜੀ ਹਾਂ, ਕਰ ਦਾਂਗੇ ਮਾਨਤਾ।
ਮਗਰ ਕੱਟਾ ਜੀ, ਤਿੰਨ ਲੱਖ ਜਿਹੜਾ ਰੇਟ ਕੀਤਾ। ਨੰਬਰ ਆ ਜੀ ਅਠਾਨਵੇਂ ਸੱਤ ਸੌ ਵੀਹ ਬਿਆਸੀ ਜ਼ੀਰੋ ਜ਼ੀਰੋ ਛੇ, ਹੈ ਨਾ?
ਹਾਂਜੀ ਹਾਂ।
ਅਠਾਨਵੇਂ ਸੱਤ ਸੌ ਵੀਹ ਬਿਆਸੀ ਜ਼ੀਰੋ ਜ਼ੀਰੋ ਛੇ ਬਾਈ ਦਾ ਫੋਨ ਨੰਬਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਠੰਡੀ ਸੀਲ ਮਿੱਤਰੋ ਫੁੱਲ ਹੈ, ਵਜਨ ਫੁੱਲ ਹੈ। ਚੌਥੇ ਸੂਏ ਮਿੱਤਰੋ ਇਹ ਸੂਈ ਹੈ, ਗਿਆਰਾਂ ਦਿਨ ਹੋ ਗਏ ਸੂਈ ਨੂੰ। ਤੇ ਦੁੱਧ ਫਿਰ ਆਪਾਂ ਕਹਿੰਦੇ ਵੀ ਅਠਾਰਾਂ ਕਿਲੋ ਦੁੱਧ ਤਿਆਰ ਆ, ਦੋ ਟਾਈਮ ਆਪਦੀ ਤਸੱਲੀ ਮਿੱਤਰੋ ਕਰ ਸਕਦੇ ਹੋ। ਕੋਈ ਏਖੜ ਨਹੀਂ ਲਾਇਆ, ਨੈਚੁਰਲ ਲੇਵੇ ਤੇ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ। ਤੇ ਇਹੀ ਮਿੱਤਰੋ ਜੇ ਪੰਜ ਕਿਲੋ ਦਾ ਏਖੜ ਲਾ ਕੇ ਮਿੱਤਰੋ ਵੀਡੀਓ ਬਣਾਉਣੀ ਹੁੰਦੀ ਤਾਂ ਇਹ ਤੋਂ ਤੁਰਿਆ ਨਹੀਂ ਜਾਣਾ ਸੀ। ਤੇ ਆਪਾਂ ਮਿੱਤਰੋ ਫਿਰ ਗੱਲ ਕਰਦੇ ਆ ਵੀ ਸਾਫ਼ ਸੁਥਰਾ ਕੰਮ ਕਰ ਰਹੇ ਆ, ਤਾਂਹੀਓ ਆਪਣੇ ਭਰਾ ਮਿੱਤਰੋ ਆਪਾਂ ਨੂੰ ਪਿਆਰ ਕਰਦੇ ਨੇ। ਤੇ ਜੇਕਰ ਕਿਸੇ ਦੋਸਤ ਮਿੱਤਰ ਨੇ ਮਿੱਤਰੋ ਵੀਡੀਓ ਬਣਵਾਉਣੀ ਆ, ਮੇਰਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ।